ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab ਦਾ ਵੈਦਰ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ 24 ਘੰਟੇ ਦੇ ਵਿੱਚ ਪੰਜਾਬ ਦਾ ਮੌਸਮ ਆ ਜਿਹੜਾ ਉਹ ਕੀ ਕਰਵਟ ਲਊਗਾ ਤੇ ਅਗਲੇ 5 ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਜਿਹੜਾ ਮੌਸਮ ਆ ਉਹ ਕਿਸ ਤਰ੍ਹਾਂ ਦਾ ਰਹਿਣ ਦੀ ਸੰਭਾਵਨਾ, ਜਿਹੜੀ ਗਰਮੀ ਨੇ ਵੱਟ ਕੱਢੇ ਹੋਏ ਆ ਕੀ ਉਹ ਇਸੇ ਤਰ੍ਹਾਂ ਜਾਰੀ ਰਹਿਣਗੇ ਜਾਂ ਅੱਗੇ ਕੁਛ ਇਹਦੇ ਵਿੱਚ ਰਾਹਤ ਮਿਲਣ ਦੀ ਸੰਭਾਵਨਾ, ਹਵਾਵਾਂ ਦੀ ਦਿਸ਼ਾ ਕੀ ਆ, ਕੀ ਕੋਈ ਸਿਸਟਮ ਆ ਜਿਹੜਾ ਉਹ ਪੰਜਾਬ ਨੂੰ ਪ੍ਰਭਾਵਿਤ ਕਰੂਗਾ ਜਾਂ ਨਹੀਂ ਕਰੂਗਾ, ਜਾਂ ਗਰਮੀ ਇਸੇ ਤਰ੍ਹਾਂ ਅਗਲੇ ਕਈ ਦਿਨ ਆ ਜਿਹੜਾ ਉਹ ਪਰੇਸ਼ਾਨ ਕਰਦੀ ਰਹੂਗੀ, ਇਹਦੇ ਬਾਰੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਜੇਕਰ ਹਵਾਵਾਂ ਦੀ ਦਿਸ਼ਾ ਦੀ ਗੱਲ ਕਰੀਏ ਤਾਂ ਹਵਾਵਾਂ ਪੰਜਾਬ ਦੇ ਵਿੱਚ ਪੂਰਬ ਦੀਆਂ ਚੱਲ ਰਹੀਆਂ ਨੇ। ਸਵੇਰ ਵੇਲੇ ਪੂਰਬ ਦੀ ਹਵਾ ਬਹੁਤ ਤੇਜ਼ ਚੱਲਦੀ ਆ, ਰਾਤ ਨੂੰ ਵੀ ਕੁਛ ਚੱਲਦੀ ਆ, ਲੇਕਿਨ ਸ਼ਾਮ ਦੇ ਟਾਈਮ ਦੁਪਹਿਰ ਤੋਂ ਬਾਅਦ ਇਹੀ ਹਵਾ ਚੇਂਜ ਹੋ ਕੇ ਦੱਖਣ ਪੱਛਮ ਦੀ ਹੋ ਜਾਂਦੀ ਆ। ਸਵੇਰ ਵਾਲੀ ਪੂਰਬ ਦੀ ਹਵਾ ਵੀ ਬਹੁਤ ਜ਼ਿਆਦਾ ਗਰਮ ਹੁੰਦੀ ਆ ਅਤੇ ਸ਼ਾਮ ਵਾਲੀ ਪੱਛਮ ਅਤੇ ਦੱਖਣ ਦੀ ਹਵਾ ਜਿਹੜੀ ਆ ਉਹ ਵੀ ਬਹੁਤ ਜ਼ਿਆਦਾ ਗਰਮ ਹੁੰਦੀ ਆ, ਜਿਹਦੇ ਕਰਕੇ ਪੰਜਾਬ ਦਾ ਟੈਂਪਰੇਚਰ ਆ ਜਿਹੜਾ ਉਹ 43 ਡਿਗਰੀ 45 ਡਿਗਰੀ ਤੱਕ ਪਹੁੰਚਿਆ ਹੋਇਆ, ਜਿਹਦੇ ਨਾਲ ਗਰਮੀ ਨੇ ਪੰਜਾਬ ਦੇ ਲੋਕਾਂ ਦੇ ਬੁਰੀ ਤਰ੍ਹਾਂ ਵੱਟ ਕੱਢੇ ਪਏ ਆ ਅਤੇ ਚਾਰੇ ਪਾਸੇ ਜਿਹੜੇ ਏਸੀ ਚੱਲ ਰਹੇ ਆ, ਜਿਹਦੇ ਕਰਕੇ ਗਰਮੈਸ਼ ਆ ਜਿਹੜੀ ਉਹ ਹੋਰ ਜ਼ਿਆਦਾ ਵੱਧ ਰਹੀ ਆ। ਅਤੇ ਜੇਕਰ ਆਪਾਂ ਗੱਲ ਕਰੀਏ ਸਿਸਟਮਾਂ ਦੀ ਤਾਂ ਸਿਸਟਮ ਇਸ ਵਕਤ ਪੰਜਾਬ ਜਾਂ ਜੰਮੂ ਕਸ਼ਮੀਰ ਨੂੰ ਕੋਈ ਨਹੀਂ ਪ੍ਰਭਾਵਿਤ ਕਰ ਰਿਹਾ। ਸਿਰਫ ਬੰਗਾਲ ਦੀ ਖਾੜੀ ਦੇ ਵਿੱਚ ਇੱਕ ਲੋ ਪ੍ਰੈਸ਼ਰ ਏਰੀਆ ਬਣਿਆ ਹੋਇਆ, ਜਿਹੜਾ ਕਿ ਹੌਲੀ ਹੌਲੀ ਆਪਣੇ ਬੰਬੇ ਗੋਆ ਦੀ ਤਰਫ ਨੂੰ ਆ ਜਿਹੜਾ ਵਧੂਗਾ, ਜਿਹਦੇ ਕਰਕੇ ਆਪਣੇ ਬੰਬੇ ਗੋਆ, ਆਪਣੇ ਗੁਜਰਾਤ ਹੋ ਗਿਆ, ਇਹਨਾਂ ਭਾਗਾਂ ਦੇ ਵਿੱਚ ਪਹਿਲਾਂ ਤੋਂ ਚੱਲ ਰਹੀ ਵਰਖਾ ਜਿਹੜੀ ਉਹ ਹੋਰ ਜ਼ਿਆਦਾ ਤੇਜ਼ ਹੋ ਜਾਊਗੀ। ਜੇਕਰ ਆਪਾਂ ਗੱਲ ਕਰੀਏ ਪੰਜਾਬ ਦੀ ਤਾਂ ਪੰਜਾਬ ਦੇ ਵਿੱਚ ਆਉਣ ਵਾਲੇ 24 ਘੰਟਿਆਂ ਦੇ ਵਿੱਚ ਗਰਮੀ ਆ ਜਿਹੜੀ ਉਹ ਪੰਜਾਬ ਦੇ ਲੋਕਾਂ ਦੇ ਚੰਗੀ ਤਰ੍ਹਾਂ ਵੱਟ ਕੱਢੂਗੀ ਅਤੇ ਪਾਰਾ ਜਿਹੜਾ ਉਹ 45 ਡਿਗਰੀ ਤੱਕ ਪਹੁੰਚਣ ਦੀ ਪੂਰੀ ਸੰਭਾਵਨਾ ਵਾ, ਜਿਹੜੀ ਰੋਜ਼ ਹੀ ਹੁੰਦੀ ਆ, ਇਸ ਤੋਂ ਵੀ ਜ਼ਿਆਦਾ ਵੱਧ ਸਕਦਾ ਕਈ ਭਾਗਾਂ ਦੇ ਵਿੱਚ। ਲੇਕਿਨ ਕੁਝ ਭਾਗਾਂ ਦੇ ਵਿੱਚ ਸਵੇਰ ਵੇਲੇ, ਜਿਵੇਂ ਉੱਤਰਾਖੰਡ ਦੇ ਕੁਝ ਭਾਗਾਂ ਦੇ ਵਿੱਚ ਸਵੇਰ ਵੇਲੇ ਜਿਹੜੀ ਉਹ ਬੱਦਲ ਬਣਨ ਦੀ ਸੰਭਾਵਨਾ ਅਤੇ ਇਸੇ ਤਰ੍ਹਾਂ ਦੁਪਹਿਰ ਤੋਂ ਬਾਅਦ ਪੰਜਾਬ ਦੇ ਪਹਾੜੀ ਇਲਾਕਿਆਂ ਦੇ ਨਾਲ ਲੱਗਦੇ ਜਿਵੇਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਨਵਾਂਸ਼ਹਿਰ, ਰੋਪੜ, ਨੰਗਲ, ਇਸ ਤੋਂ ਬਿਨਾਂ ਮੋਹਾਲੀ, ਚੰਡੀਗੜ੍ਹ, ਇਹਨਾਂ ਆਦਿ ਇਲਾਕਿਆਂ ਦੇ ਵਿੱਚ ਇੱਕਾ ਦੁੱਕਾ ਸਥਾਨਾਂ 'ਤੇ ਤੇਜ਼ ਹਨੇਰੀ ਝੱਖੜ ਆ ਸਕਦਾ ਅਤੇ ਉਹਦੇ ਨਾਲ ਕਈ ਥਾਵਾਂ 'ਤੇ ਬੂੰਦਾਬਾਂਦੀ ਆ ਜਾਂ ਛਿੱਟੇ ਛਰਾਟੇ ਆ ਜਿਹੜੇ ਉਹ ਪੈ ਸਕਦੇ ਆ। ਇਸ ਤੋਂ ਬਿਨਾਂ ਕੋਈ ਖਾਸ ਚਾਂਸ ਨਹੀਂ ਹੈਗਾ। ਗੁਜਰਾਤ ਅਤੇ ਰਾਜਸਥਾਨ ਦੇ ਵਿੱਚ ਪੱਛਮ ਦੀਆਂ ਅਤੇ ਦੱਖਣ ਦੀਆਂ ਗਰਮ ਹਵਾਵਾਂ ਜਿਹੜੀਆਂ ਵਗ ਰਹੀਆਂ, ਜਿਹਦੇ ਕਰਕੇ ਬਹੁਤ ਜ਼ਿਆਦਾ ਭਿਆਨਕ ਗਰਮੀ ਹੈ ਜਿਹੜੀ ਉਹ ਇੱਥੇ ਇਲਾਕਿਆਂ ਦੇ ਵਿੱਚ ਪੈ ਰਹੀ ਆ। ਹਰਿਆਣੇ ਦੇ ਵੀ ਦੱਖਣੀ ਭਾਗਾਂ ਦੇ ਵਿੱਚ ਬਹੁਤ ਜ਼ਬਰਦਸਤ ਗਰਮੀ ਆ ਜਿਹੜੀ ਉਹ ਜਾਰੀ ਰਹੂਗੀ ਇਸੇ ਤਰ੍ਹਾਂ। ਅਤੇ ਹੁਣ ਆਪਾਂ ਗੱਲ ਕਰਾਂਗੇ ਆਉਣ ਵਾਲੇ 5 ਦਿਨ ਪੰਜਾਬ ਦਾ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ। ਜੇਕਰ ਮੀਂਹਾਂ ਦੀ ਗੱਲ ਕਰੀਏ ਤਾਂ ਮੀਂਹ ਆ ਜਿਹੜੇ ਉਹ 24 ਤਰੀਕ ਤੋਂ ਸ਼ੁਰੂ ਹੋਣਗੇ, ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਕੁਝ ਰਾਹਤ ਮਿਲਣ ਦੀ ਸੰਭਾਵਨਾ ਬਣ ਰਹੀ ਆ।
ਜੇਕਰ ਆਪਾਂ ਆਉਣ ਵਾਲੇ 5 ਦਿਨ ਦੇ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਕੱਲ੍ਹ ਨੂੰ ਤੁਸੀਂ 21 ਤਰੀਕ ਨੂੰ ਦੇਖ ਸਕਦੇ ਹੋ ਬਈ ਪੰਜਾਬ ਦੇ ਜਿਹੜੇ ਉੱਤਰੀ ਭਾਗ ਆ, ਪਹਾੜਾਂ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਜਿਸ ਤਰ੍ਹਾਂ ਆਪਾਂ ਦੱਸਿਆ ਵੀ ਕੁਝ ਹਲਚਲ ਆ ਜਿਹੜੀ ਉਹ ਹੋ ਸਕਦੀ ਆ, ਉਹਦੇ ਨਾਲ ਹਨੇਰੀ ਝੱਖੜ ਵੀ ਆ ਸਕਦਾ ਅਤੇ ਕੁਝ ਥਾਵਾਂ 'ਤੇ ਬੂੰਦਾਬਾਂਦੀ ਜਾਂ ਛਿੱਟੇ ਛਰਾਟੇ ਜਿਹੜੇ ਪੈ ਸਕਦੇ ਆ। ਲੇਕਿਨ ਦੱਖਣ ਪੱਛਮੀ ਭਾਗ ਆ ਅਤੇ ਪੂਰਬੀ ਭਾਗ ਆ ਪੰਜਾਬ ਦੇ, ਉੱਥੇ ਜ਼ਬਰਦਸਤ ਗਰਮੀ ਆ ਜਿਹੜੀ ਸਮੁੱਚੇ ਪੰਜਾਬ 'ਚ ਹੀ ਜ਼ਬਰਦਸਤ ਗਰਮੀ ਆ ਜਿਹੜੀ ਉਹ ਕੱਲ੍ਹ ਨੂੰ ਪਊਗੀ। ਕੁਝ ਥਾਵਾਂ 'ਤੇ ਥੋੜ੍ਹੇ ਸਮੇਂ ਲਈ ਇਹ ਕਾਰਵਾਈਆਂ ਹੋ ਸਕਦੀਆਂ। ਹਿਮਾਚਲ, ਉੱਤਰਾਖੰਡ ਦੇ ਵਿੱਚ ਅਤੇ ਜੰਮੂ ਕਸ਼ਮੀਰ ਦੇ ਵਿੱਚ ਹਲਕੀ ਫੁਲਕੀ ਗਤੀਵਿਧੀ ਆ ਉਹ ਜਿਹੜੀ ਜਾਰੀ ਰਹੂਗੀ। ਦੱਖਣੀ ਰਾਜਸਥਾਨ ਦੇ ਵਿੱਚ ਵਰਖਾ ਹੋ ਸਕਦੀ ਆ, ਲੇਕਿਨ ਗੁਜਰਾਤ, ਰਾਜਸਥਾਨ, ਪੂਰਾ ਮੱਧ ਪ੍ਰਦੇਸ਼, ਬਿਹਾਰ ਸਾਰੇ ਭਾਗਾਂ ਦੇ ਵਿੱਚ ਜ਼ਬਰਦਸਤ ਗਰਮੀ ਪੈਣ ਦੀ ਸੰਭਾਵਨਾ। ਜੇਕਰ ਆਪਾਂ ਗੱਲ ਕਰੀਏ 22 ਤਰੀਕ ਦੀ ਤਾਂ 22 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਪੂਰਾ ਉੱਤਰੀ ਭਾਰਤ ਆ ਜਿਹੜਾ ਉਹ ਮੌਸਮ ਬਿਲਕੁਲ ਗਰਮ ਅਤੇ ਖੁਸ਼ਕ ਆ ਜਿਹੜਾ ਉਹ ਬਣਿਆ ਰਹੂਗਾ। ਗੁਜਰਾਤ, ਰਾਜਸਥਾਨ, ਪੰਜਾਬ, ਹਰਿਆਣਾ, ਦਿੱਲੀ, ਹਿਮਾਚਲ, ਜੰਮੂ ਕਸ਼ਮੀਰ ਦੇ ਭਾਗ ਵੀ ਇੱਥੋਂ ਤੱਕ ਜਿਹੜੇ ਉਹ ਗਰਮੀ ਦੀ ਲਪੇਟ ਦੇ ਵਿੱਚ ਆਉਣਗੇ, ਜਿਹਦੇ ਨਾਲ ਗਰਮੀ ਦੇ ਵਿੱਚ ਹੋਰ ਵਾਧਾ ਹੋਊਗਾ। ਜੇਕਰ ਗੱਲ ਕਰੀਏ ਆਪਾਂ 23 ਤਰੀਕ ਦੀ ਤਾਂ 23 ਤਰੀਕ ਨੂੰ ਉੱਤਰਾਖੰਡ ਦੇ ਭਾਗਾਂ ਦੇ ਵਿੱਚ ਵਰਖਾ ਹੋ ਸਕਦੀ ਆ। ਇਸ ਤੋਂ ਬਿਨਾਂ ਜੇਕਰ ਆਪਾਂ ਗੱਲ ਕਰੀਏ ਮੱਧ ਪ੍ਰਦੇਸ਼ ਦੇ ਕੁਝ ਭਾਗ ਅਤੇ ਰਾਜਸਥਾਨ ਦੇ ਕੁਝ ਭਾਗ, ਗੁਜਰਾਤ ਦੇ ਕੁਝ ਭਾਗ, ਇਹਨਾਂ 'ਚ ਵਰਖਾ ਹੋ ਸਕਦੀ ਆ। ਪੰਜਾਬ, ਹਰਿਆਣਾ ਅਤੇ ਰਾਜਸਥਾਨ ਦਾ ਸਮੁੱਚਾ ਬਾਕੀ ਪਾਰਟ ਆ ਜਿਹੜਾ ਉਹਦੇ ਵਿੱਚ ਪੂਰੀ ਤਰ੍ਹਾਂ ਜ਼ਬਰਦਸਤ ਗਰਮੀ ਪੈਣ ਦੀ ਸੰਭਾਵਨਾ। ਗੱਲ ਕਰੀਏ ਆਪਾਂ 24 ਤਰੀਕ ਦੀ, 24 ਤਰੀਕ ਨੂੰ ਜਿਹੜਾ ਮੌਸਮ ਆ ਉਹ ਥੋੜ੍ਹਾ ਕਰਵਟ ਲੈ ਰਿਹਾ, ਜਿਹਦੇ ਨਾਲ ਮੱਧ ਪ੍ਰਦੇਸ਼ ਦੇ ਜਿਹੜੇ ਆਪਣੇ ਰਾਜਸਥਾਨ ਦੇ ਨਾਲ ਲੱਗਦੇ ਭਾਗ ਇਹਨਾਂ 'ਚ ਜ਼ਬਰਦਸਤ ਕਾਰਵਾਈਆਂ ਹੋ ਸਕਦੀਆਂ, ਹਰਿਆਣੇ 'ਚ ਹੋ ਸਕਦੀਆਂ। ਇਸ ਤੋਂ ਬਿਨਾਂ ਹਿਮਾਚਲ ਹੋ ਗਿਆ, ਉੱਤਰਾਖੰਡ ਹੋ ਗਿਆ, ਪੰਜਾਬ ਦੇ ਵੀ ਕੁਝ ਪੂਰਬੀ ਭਾਗਾਂ ਦੇ ਵਿੱਚ ਹਲਚਲ ਆ ਜਿਹੜੀ ਉਹ ਸ਼ੁਰੂ ਹੋਊਗੀ, ਜਿਹੜੀ ਹੌਲੀ ਹੌਲੀ ਵਧੂਗੀ। 24 ਤਰੀਕ ਤੋਂ ਪੰਜਾਬ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਉਹ ਬਣ ਰਹੀ ਆ। ਉਸ ਤੋਂ ਬਾਅਦ ਗੱਲ ਕਰੀਏ ਆਪਾਂ 25 ਤਰੀਕ ਦੀ ਤਾਂ 25 ਤਰੀਕ ਨੂੰ ਹਲਚਲ ਵੱਧ ਗਈ ਆ ਪੰਜਾਬ ਦੇ ਵਿੱਚ। ਮੱਧ ਪ੍ਰਦੇਸ਼ ਦੇ ਕੁਝ ਭਾਗ, ਹਿਮਾਚਲ, ਇਸ ਤੋਂ ਬਿਨਾਂ ਹਰਿਆਣਾ, ਉੱਤਰਾਖੰਡ, ਇਹਨਾਂ 'ਚ ਵਰਖਾ ਹੋਣ ਦੀ ਸੰਭਾਵਨਾ। ਗੁਜਰਾਤ ਦੇ ਵਿੱਚ ਭਾਰੀ ਵਰਖਾ ਹੋਊਗੀ। ਰਾਜਸਥਾਨ ਦੇ ਵਿੱਚ ਗਰਮੀ ਆ ਜਿਹੜੀ ਉਸੇ ਤਰ੍ਹਾਂ ਜਾਰੀ ਰਹੂਗੀ। ਗੱਲ ਕਰੀਏ ਆਪਾਂ 26 ਤਰੀਕ ਦੀ ਤਾਂ 26 ਤਰੀਕ ਨੂੰ ਮੌਸਮ ਆ ਜਿਹੜਾ ਉਹ ਕਰਵਟ ਲੈ ਰਿਹਾ। ਪੂਰਾ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ ਕਈ ਥਾਵਾਂ 'ਤੇ ਵਰਖਾ ਹੋ ਸਕਦੀ ਹੈ। ਗੁਜਰਾਤ 'ਚ ਭਾਰੀ ਵਰਖਾ ਹੋਊਗੀ, ਰਾਜਸਥਾਨ 'ਚ ਤੇਜ਼ ਗਰਮੀ ਜਾਰੀ ਰਹੂਗੀ। ਉਸ ਤੋਂ ਬਾਅਦ ਗੱਲ ਕਰੀਏ ਜੀ ਆਪਾਂ 27 ਤਰੀਕ ਦੀ ਤਾਂ 27 ਤਰੀਕ ਨੂੰ ਮੌਸਮ ਆ ਜਿਹੜਾ ਉਹ ਫੇਰ ਥੋੜ੍ਹਾ ਜਿਹਾ ਕਰਵਟ ਲੈ ਰਿਹਾ ਅਤੇ ਖੁਸ਼ਕ ਹੋ ਰਿਹਾ, ਲੇਕਿਨ 28, 29, 30 ਨੂੰ ਫੇਰ ਭਾਰੀ ਵਰਖਾ ਜਿਹੜੀ ਉਹ ਹੋਣ ਦੀ ਸੰਭਾਵਨਾ ਬਣ ਰਹੀ ਆ ਅਤੇ ਪੰਜਾਬ ਦੇ ਲੋਕਾਂ ਨੂੰ ਥੋੜ੍ਹਾ ਜਿਹਾ ਇੰਤਜ਼ਾਰ ਕਰਨਾ ਪਊਗਾ। ਮੀਂਹ ਆਊਗਾ ਜ਼ਰੂਰ, ਲੇਕਿਨ 24 ਤਰੀਕ ਤੋਂ ਬਾਅਦ ਥੋੜ੍ਹਾ ਵਧੀਆ ਮੀਂਹ ਆਉਣ ਦੀ ਸੰਭਾਵਨਾ ਵਾ ਅਤੇ ਆਸ ਕਰਦੇ ਹਾਂ ਵੀ ਜਿਹੜਾ ਉਹ ਗਰਮੀ ਤੋਂ ਰਾਹਤ ਛੇਤੀ ਦਊਗਾ। ਇਹ ਸੀਗਾ ਆਉਣ ਵਾਲੇ 5 ਦਿਨ ਦਾ ਪੰਜਾਬ ਦਾ ਮੌਸਮ ਦਾ ਹਾਲ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।